ਕੋਆਪਰੇਟਿਵ ਸੁਸਾਇਟੀ ਦਾ ਪ੍ਰਸ਼ਾਸਨ ਮੁਰਦਾਬਾਦ। ਡੀਆਰ ਮੁਰਦਾਬਾਦ। ਪੀਆਰ ਮੁਰਦਾਬਾਦ। ਏਆਰ ਮੁਰਦਾਬਾਦ। ਕੋਆਪਰੇਟਿਵ ਸੁਸਾਇਟੀ ਦਾ ਪ੍ਰਸ਼ਾਸਨ ਮੁਰਦਾਬਾਦ। ਕੋਆਪਰੇਟਿਵ ਸੁਸਾਇਟੀ ਦਾ ਪ੍ਰਸ਼ਾਸਨ ਮੁਰਦਾਬਾਦ। ਕੋਆਪਰੇਟਿਵ ਸੁਸਾਇਟੀ ਪ੍ਰਸ਼ਾਸਨ ਮੁਰਦਾਬਾਦ। ਡੀਆਰ ਫਤਿਹਗੜ੍ਹ ਸਾਹਿਬ ਮੁਰਦਾਬਾਦ। ਡੀਆਰ ਫਤਿਹਗੜ੍ਹ ਸਾਹਿਬ ਮੁਰਦਾਬਾਦ। ਏਆਰ ਬਸੀ ਪਠਾਣਾ ਮੁਰਦਾਬਾਦ। ਏਆਰ ਬਸੀ ਪਠਾਣਾ ਮੁਰਦਾਬਾਦ। ਏਆਰ ਬਸੀ ਪਠਾਣਾ ਮੁਰਦਾਬਾਦ।
ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਹਲਕਾ ਬਸੀ ਪਠਾਣਾ ਦੇ ਪਿੰਡ ਘੇਲ, ਬਡਾਲੀ ਆਲਾ ਸਿੰਘ ਦੇ ਨਜ਼ਦੀਕ ਪਿੰਡ ਘੇਲ, ਜਿੱਥੇ ਅੱਜ ਕੋਆਪਰੇਟਿਵ ਸੁਸਾਇਟੀ ਦੀ ਚੋਣ ਹੋਣੀ ਸੀ, ਪ੍ਰਧਾਨ ਦੀ ਚੋਣ ਹੋਣੀ ਸੀ, ਜੋ ਅੱਜ 28 ਜੁਲਾਈ ਨੂੰ। ਪਰ ਇੱਥੇ ਜਿਹੜੇ ਪਿੰਡ ਦੇ ਪਤਵੰਤੇ ਸੱਜਣ ਨੇ, ਜਿਹੜੇ ਸੁਸਾਇਟੀ ਦੇ ਮੈਂਬਰ ਨੇ, ਉਹ ਸਵੇਰ ਤੋਂ ਹੀ ਇੰਤਜ਼ਾਰ ਕਰ ਰਹੇ ਨੇ ਵੀ ਅੱਜ ਪ੍ਰਧਾਨ ਦੀ ਚੋਣ ਹੋਣੀ ਹੈ। ਪਰ ਇੱਥੇ ਨਾ ਤਾਂ ਕੋਈ ਜਿਹੜਾ ਕੋਆਪਰੇਟਿਵ ਸੁਸਾਇਟੀ ਦਾ ਜਿਹੜਾ ਅਧਿਕਾਰੀ ਹੈ, ਕੋਈ ਜ਼ਿਲ੍ਹੇ ਦਾ ਅਧਿਕਾਰੀ ਇੱਥੇ ਕੋਈ ਮੌਜੂਦ ਨਹੀਂ, ਕੋਈ ਨਹੀਂ ਪਹੁੰਚਿਆ। ਹਾਂਜੀ।
ਮੈਂ ਹਰਮਲਜੀਤ ਸਿੰਘ, ਮੈਂਬਰ ਕੋਆਪਰੇਟਿਵ ਸੁਸਾਇਟੀ ਘੇਲ। ਅੱਜ ਦੇ ਦਿਨ ਸਾਡੀ 28 ਤਰੀਕ ਨੂੰ ਚੋਣ ਦੀ ਪ੍ਰਕਿਰਿਆ ਹੋਣੀ ਸੀ, ਜੋ ਕਿ 13 ਤਰੀਕ ਨੂੰ ਮੈਂਬਰਾਂ ਤੋਂ 11 ਤੋਂ ਸਾਈਨ ਕਰਾ ਕੇ ਡੀਆਰ ਦੇ ਦਫ਼ਤਰ ਭੇਜੇ ਗਏ ਸੀ ਆਰ ਏਆਰ ਦੇ। ਅੱਜ ਦੀ ਡੇਟ ਫਿਕਸ ਸੀਗੀ। ਅੱਜ ਜਦੋਂ ਪਤਾ ਲੱਗਿਆ, ਕਹਿੰਦੇ ਚੋਣ ਕੈਂਸਲ ਕਰਤੀ, ਪੋਸਟਪੋਨ ਕਰਤੀ। ਕੈਂਸਲ ਕਰਨ ਦਾ ਅਧਿਕਾਰ ਡੀਸੀ ਕੋਲ ਹੁੰਦਾ ਹੈ, ਨਾ ਕਿ ਏਆਰ ਡੀਆਰ ਕੋਲ ਹੁੰਦਾ ਹੈ, ਨਾ ਸੈਕਟਰੀ ਕੋਲ ਹੁੰਦਾ ਹੈ। ਸਵੇਰ ਦਾ ਸੈਕਟਰੀ ਸਾਡਾ, ਜੋ ਸੁਸਾਇਟੀ ਦਾ ਸੈਕਟਰੀ ਹੈ, ਉਹ ਆਪਣੀ ਸੁੱਚ ਬੰਦ ਕਰਕੇ ਕਿਤੇ ਪਾਸੇ ਗੁੰਮ ਹੋਇਆ ਵਾ। ਇਹ ਡੀਆਰ ਨੂੰ ਫੋਨ ਕੀਤਾ, ਉਹਨੇ ਪੱਲਾ ਝਾੜਤਾ। ਉਹ ਕਹਿੰਦਾ ਮੇਰੇ ਅਧਿਕਾਰ ਖੇਤਰ ਦੇ ਵਿੱਚ ਇਹ ਚੋਣ ਪ੍ਰੋਸੈਸ ਨਹੀਂ ਚੱਲਦਾ, ਏਆਰ ਦੇ ਵਿੱਚ ਚੱਲਦਾ ਹੈ। ਏਆਰ ਨੂੰ 25 ਤੋਂ 30 ਵਾਰ ਫੋਨ ਲਾਏ, ਆਖੀਰਕਾਰ ਏਆਰ ਨੇ ਫੋਨ ਹੀ ਬੰਦ ਕਰਤਾ, ਸੁੱਚ ਕੱਟ ਦਿੱਤੀ। ਸਾਰੀ ਇਹਨਾਂ ਦੀ ਮਿਲੀ ਭੁਗਤ ਹੈ, ਵਿੱਚੇ ਸਰਕਾਰ ਦੀ, ਵਿੱਚੇ ਡੀਆਰ ਦੀ, ਏਆਰ ਦੀ, ਵਿੱਚੇ ਸੈਕਟਰੀ ਦੀ, ਕਿਉਂਕਿ ਇਹ ਜੋ ਚੋਣ ਪ੍ਰਕਿਰਿਆ ਹੈ, ਇਹ ਰੱਦ ਹੋ ਨਹੀਂ ਸਕਦੀ, ਅੱਗੇ ਪੋਸਟਪੋਨ ਹੋ ਨਹੀਂ ਸੀ ਸਕਦੀ, ਜਦੋਂ ਕਿ 6-7 ਮੈਂਬਰ ਇੱਕ ਪਾਸੇ ਨੇ। ਇਹਨਾਂ ਦੇ ਕੋਲ ਕੋਈ ਨਾ ਮੁੱਦਾ ਹੋਣ ਕਰਕੇ ਪਾਸੇ ਹੋ ਗਏ ਆ। ਪੋਲੀਟੀਕਲ ਦਬਾਅ ਦੇ ਕਾਰਨ ਇਹ ਹੋ ਸਕਦਾ, ਸਾਨੂੰ ਖਦਸ਼ਾ ਹੈ ਵੀ ਇੱਥੇ ਕੋਈ ਧਾਂਦਲੀ ਵੱਡੀ ਹੋ ਸਕਦੀ ਹੈ, ਆਪਣੇ ਆਪ ਹੀ ਇਹ ਮੈਂਬਰ ਬਣਾ ਸਕਦੇ ਆ। ਸਾਨੂੰ ਬਹੁਤ ਜ਼ਿਆਦਾ ਇਹਨਾਂ ਤੋਂ ਖਤਰਾ ਹੈ ਇਸ ਗੱਲ ਦਾ ਵੀ ਇਹ ਧੱਕੇਸ਼ਾਹੀ ਕਰਨਗੇ ਪਬਲਿਕ ਦੇ ਨਾਲ।
ਜੇਕਰ ਪ੍ਰਧਾਨ ਦੀ ਚੋਣ ਹੋ ਜਾਂਦੀ ਹੈ, ਫਿਰ ਇਹਦੇ ਜ਼ਿੰਮੇਵਾਰ ਕੌਣ ਹੋਊਗਾ ਜੀ?
ਜੇਕਰ ਅੱਜ ਗੁਪਤੀ ਇਹ ਚੋਰੀ ਚੋਰੀ ਕਿਤੇ ਪਾਸੇ ਬੈਠ ਕੇ ਪ੍ਰਧਾਨ ਦੀ ਚੋਣ ਕਰਦੇ ਆ, ਤਾਂ ਇਹਦੇ ਵਿੱਚ AR, society ਦਾ ਸੈਕਟਰੀ ਮੇਨ ਜ਼ਿੰਮੇਵਾਰ ਹੋਣਗੇ। ਚਾਹੇ ਸਾਨੂੰ ਕੋਰਟ 'ਚ ਵੀ ਜਾਣਾ ਪਵੇ, ਅਸੀਂ ਜਾਵਾਂਗੇ। ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ।
ਤੁਹਾਡੇ ਲਵੇ ਮਤਲਬ ਜਿਹੜੀ ਤੁਸੀਂ ਜਿੱਥੇ ਤੇ ਮੌਜੂਦ ਹੈ, ਤੁਸੀਂ ਕਿੰਨੇ ਮੈਂਬਰ ਹੈ ਟੋਟਲ? ਤੁਸੀਂ ਕਿੰਨੇ ਮੈਂਬਰ ਹੋ?
11 ਮੈਂਬਰਾਂ ਦੇ ਵਿੱਚ ਬਹੁਮਤ ਸਾਡੇ ਗਰੁੱਪ ਦਾ ਹੈ।
ਅੱਛਾ, ਬਹੁਮਤ ਤੁਹਾਡੇ ਗਰੁੱਪ ਦਾ ਹੈ ਜੀ।
ਹਾਂਜੀ।
ਤੁਸੀਂ ਇੱਥੇ ਮੌਜੂਦ ਹੋ?
ਹਾਂਜੀ।
ਪਰ ਜਿਨ੍ਹਾਂ ਕੋਲ ਬਹੁਮਤ ਨਹੀਂ, ਉਹ ਇੱਥੇ ਹੈ ਨਹੀਂ?
ਉਹ ਇੱਥੇ ਹੈ ਨਹੀਂ।
ਸਵੇਰ ਦੇ ਹੈ ਨਹੀਂ?
ਸਵੇਰ ਦਾ ਕੋਈ ਅਧਿਕਾਰ ਉਹਨਾਂ ਚੋਂ ਮੈਂਬਰ ਨਹੀਂ ਆਇਆ। ਦੋ ਮੈਂਬਰ ਆਏ ਸੀ, ਉਹ ਵੀ ਮੁੜ ਗਏ ਕੱਲਾ ਕੱਲਾ। ਕੋਈ ਨੋਟਿਸ ਨਹੀਂ ਲੱਗਿਆ। ਨਹੀਂ, 2 ਦਿਨ ਪਹਿਲਾਂ ਨੋਟਿਸ ਲੱਗ ਜਾਂਦਾ ਜੇ ਚੋਣ ਪ੍ਰਕਿਰਿਆ ਕੈਂਸਲ ਕਰਨੀ ਹੋਵੇ। ਅੱਛਾ, ਕੋਈ ਨਾ ਨੋਟਿਸ ਲਾਇਆ, ਨਾ ਹੀ ਕੋਈ ਫੋਨ ਕੀਤਾ ਕਿਸੇ ਮੈਂਬਰ ਨੂੰ। ਸਾਨੂੰ 10 ਵਜੇ ਦਾ ਟਾਈਮ ਦਿੱਤਾ ਸੀ ਵੀ 10 ਵਜੇ ਸੁਸਾਇਟੀ ਪਹੁੰਚ ਜਿਓ, ਜੋ ਕਿ ਸਾਰੇ ਮੈਂਬਰ ਸੁਸਾਇਟੀ 10 ਵਜੇ ਆ ਗਏ, ਹੋਰ ਪਤਵੰਤੇ ਸੱਜਣ ਵੀ ਆ ਗਏ, ਪਰ
ਯਾਰ ਬਸੀ ਪਠਾਣਾ ਨੂੰ ਵਾਰ-ਵਾਰ ਫੋਨ ਲਗਾ ਰਹੇ ਹੈ, ਪਰ ਉਹ ਫੋਨ ਨਹੀਂ ਚੱਕ ਰਹੀ ਮੈਡਮ ਹਰਪ੍ਰੀਤ ਕੌਰ।
ਜਿਸ ਵਿਅਕਤੀ ਨਾਲ ਸੰਪਰਕ ਕਰਨ ਦੀ ਤੁਸੀਂ ਕੋਸ਼ਿਸ਼ ਕਰ ਰਹੇ ਹੋ,
ਵਾਰ-ਵਾਰ ਫੋਨ ਕਰਨ ਤੇ ਫੋਨ ਨਹੀਂ ਚੱਕ ਰਹੇ।
ਅਸਮਰੱਥ ਹੈ। ਕਿਰਪਾ ਕਰਕੇ ਬਾਅਦ ਵਿੱਚ ਦੁਬਾਰਾ ਕੋਸ਼ਿਸ਼ ਕਰੋ।
ਇਸ ਕਰਕੇ ਉਹਦਾ ਪੱਖ ਨਹੀਂ ਪਾਇਆ ਜਾ ਰਿਹਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
DR Fatehgarh Sahib ji.
ਹਾਂਜੀ, ਹਾਂਜੀ।
ਮੈਂ ਪੱਤਰਕਾਰ ਭੁਪਿੰਦਰ ਸਿੰਘ ਮਾਨ ਬੋਲਦਾ ਪੰਜਾਬੀ ਜਾਗਰਣ ਤੋਂ ਜੀ।
ਹਾਂਜੀ, ਹਾਂਜੀ।
ਅੱਜ ਆਪਣੀ ਘੇਲ ਪਿੰਡ ਹੈ ਬਡਾਲੀ ਆਲਾ ਸਿੰਘ ਦੇ ਨਜ਼ਦੀਕ, ਉੱਥੇ ਚੋਣ ਸੀ ਪਰ
ਕਾਹਦੀ ਚੋਣ ਸੀਗੀ ਜੀ?
ਆਪਣੀ ਪ੍ਰਧਾਨਗੀ ਦੀ, ਮੈਂਬਰਾਂ ਦੀ ਚੋਣ ਜੀ। ਮੈਂਬਰਾਂ ਦੀ ਚੋਣ ਤਾਂ ਹੋ ਚੁੱਕੀ ਹੈ, ਪ੍ਰਧਾਨ ਦੀ ਜੀ।
ਪੱਤਰਕਾਰ ਸਾਹਿਬ, ਇਹਦੇ ਬਾਰੇ ਨਾ AR ਨੂੰ ਪਤਾ ਹੁੰਦਾ ਹੈ ਤੇ ਪ੍ਰਧਾਨਗੀ ਦੀ ਚੋਣ ਬਾਰੇ ਮੈਨੂੰ ਕੋਈ ਆਈਡੀਆ ਨਹੀਂ ਹੁੰਦਾ ਜੀ।
ਨਹੀਂ, ਇੱਕ AR ਦਾ।
ਹੈਲੋ।
ਮੈਡਮ ਜੀ, ਬੇਨਤੀ ਹੈ ਇੱਕ ਜੀ।
ਹਾਂਜੀ, ਹਾਂਜੀ।
ਮੈਡਮ ਹਰਪ੍ਰੀਤ ਕੌਰ ਫੋਨ ਨਹੀਂ ਚੱਕ ਰਹੀ, ਕਿਰਪਾ ਕਰਕੇ ਇਹ ਦੱਸਿਆ ਜਾਵੇ ਵੀ ਅੱਜ ਚੋਣ ਹੈ ਜਾਂ ਨਹੀਂ।
ਤੁਹਾਨੂੰ ਮੈਂ ਦੱਸਿਆ ਤਾਂ ਹੈ ਜੀ, ਮੈਨੂੰ ਨਹੀਂ ਪਤਾ ਹੁੰਦਾ ਚੋਣ ਬਾਰੇ।
ਨਹੀਂ, ਉਹ ਸਾਡਾ ਫੋਨ ਨਹੀਂ ਚੱਕ ਰਹੀ, ਤੁਸੀਂ ਕਨਫਰਮ ਕਰਕੇ ਮਾੜਾ ਜਿਹਾ ਦੱਸ ਸਕਦੇ ਹੋ ਜੀ?
ਮੈਂ ਫੋਨ ਕਰ ਲੈਂਦੀ, ਕਿਸੇ ਮੀਟਿੰਗ 'ਚ ਹੋਣਗੇ, ਦੁਬਾਰਾ ਕਾਲ ਕਰ ਲੈਣਗੇ ਉਹ।
ਠੀਕ ਹੈ ਜੀ, ਮੈਂ ਇਕੱਠ ਹੋਇਆ ਸੀ ਇੱਥੇ, ਪਿੰਡ ਦੇ ਪਤਵੰਤੇ ਸੱਜਣ ਇਕੱਠ ਹੋਇਆ ਸੀ।
ਹਾਂਜੀ।
ਇੱਥੇ ਪਿੰਡ ਵਾਸੀਆਂ ਦਾ ਇਕੱਠ ਹੋਇਆ ਹੋਇਆ ਸੀ, ਮੈਂ ਉੱਥੇ ਹੀ ਮੌਕੇ ਤੇ ਪਹੁੰਚਿਆ ਹਾਂ ਜੀ।
ਅੱਛਾ।
ਉਹ ਅੱਜ ਟਾਈਮ ਦਿੱਤਾ ਸੀ 28 ਤਰੀਕ ਦਾ ਚੋਣ ਦਾ, ਜਦ ਕਿ ਜਿਹੜੇ ਸੈਕਟਰੀ ਸਾਹਿਬ ਨੇ ਉਹਨਾਂ ਦਾ ਫੋਨ ਬੰਦ ਹੈ ਜੀ।
ਅੱਛਾ।
ਤੇ ਜਿਹੜਾ ਹਾਂ, ਪਤਾ ਕਰਕੇ ਕਨਫਰਮ।
ਕੋਈ ਨਾ, ਮੈਂ ਪਤਾ ਕਰਦੀ ਹਾਂ। ਅਹੁਦਿਆਂ ਦੀ ਵੰਡ ਸੀ ਅੱਜ, ਮੈਨੂੰ ਪਤਾ ਲੱਗਿਆ ਤਾਂ ਮੈਂ ਤੁਹਾਨੂੰ ਕਾਲ ਕਰ ਲੂੰਗੀ। ਨਹੀਂ, ਮੈਡਮ ਬੈਕ ਕਾਲ ਕਰ ਲੈਣਗੇ, ਕੋਈ ਗੱਲ ਨਹੀਂ, ਕਿਸੇ ਮੀਟਿੰਗ 'ਚ ਨਾ ਹੋਣ ਮੈਡਮ।
ਠੀਕ ਹੈ, thank you ਜੀ, thank you.
ਜੀ। ਹਾਂ ਹਾਂ, ਕੋਈ ਗੱਲ ਨਹੀਂ।